ਦੌਰ ਇਸ ਤਰ੍ਹਾਂ ਦਾ ਸੀਗਾ, 90, 94, 95 ਦੀਆਂ ਗੱਲਾਂ ਹਨ, ਤੇ ਉਹ ਇੱਕ ਸਮਾਂ ਸੀਗਾ ਉਹਦੇ ਵਿੱਚ ਉਹ ਜਿਹੜੇ ਗੀਤ ਸੀਗੇ ਬੜੇ ਰਿਸ਼ਤੇ ਸੀ ਉਹਨਾਂ ਗੀਤ।
ਹੂੰ ਜੀ,
ਹੁਣ ਤਾਂ ਚਲੋ ਗੀਤਾਂ ਦਾ ਕੋਈ ਨਾ ਮੂੰਹ ਆ ਨਾ ਸਿਰ ਆ, ਪਤਾ ਨਹੀਂ ਲੱਗਦਾ, ਜਿਵੇਂ ਕਵਿਤਾ ਪੜ੍ਹਦੇ ਹੁੰਦੇ ਆ ਇਕੱਲਾ ਬਸ ਉਹ ਬੀਟ ਚੱਲੀ ਜਾਂਦੀ ਆ, ਨਾ ਕੋਈ ਪਤਾ ਲੱਗਦਾ ਅੰਤਰੇ ਦਾ ਨਹੀਂ ਪਤਾ ਲੱਗਦਾ, ਕੋਈ ਸਥਾਈ ਦਾ ਨਹੀਂ ਪਤਾ ਲੱਗਦਾ ਵੀ ਕਦੋਂ ਗੀਤ ਖਤਮ ਹੋ ਗਿਆ, ਕਦੋਂ ਸ਼ੁਰੂ ਹੋ ਗਿਆ, ਹੈ ਨਾ।
ਹੂੰ
ਲੇਕਿਨ ਉਹਨਾਂ ਸਮਿਆਂ ਦੇ ਵਿੱਚ ਗੁਰੂ ਜੀ ਨੇ ਐਸੇ ਐਸੇ ਗੀਤ ਗਾਏ ਨੇ ਜਿਹੜੇ ਵੀ ਡਿਊਟ ਗੀਤ ਵੀ ਐਂ ਗਾਏ ਜਾ ਸਕਦੇ ਨੇ।
ਔਰ ਹੁਣ ਤੱਕ ਯਾਦ ਆ ਉਹਦੇ ਹਰ ਇੱਕ ਲਿਰਿਕਸ ਯਾਦ ਨੇ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂਜੀ। ਉਹਨਾਂ ਦਾ ਗੀਤ ਸੀਗਾ ਗੋਰਾ ਰੰਗ ਦੇਈ ਨਾ ਰੱਬਾ, ਉਹਦੇ ਵਿੱਚ ਇੱਕ ਸ਼ੇਅਰ ਸੀਗਾ ਕਾਲੇ ਕੀਤੇ ਜਹਾਨ ਤੇ ਕਿਉਂ ਪੈਦਾ, ਉਹ ਮੈਂ ਗੁਰੂ ਜੀ ਨੂੰ ਸੁਣਾਇਆ ਸੀਗਾ ਉੱਥੇ।
ਹੂੰ। ਅੱਛਾ ਜੀ, ਉਸ ਤੋਂ ਬਾਅਦ ਉਹਨਾਂ ਨੇ।
ਹਾਂਜੀ ਹਾਂਜੀ, ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਤੁਹਾਨੂੰ
ਪਲੀਜ਼ ਜੀ, ਪਲੀਜ਼ ਪਲੀਜ਼।
ਉਹ ਸੀਗਾ, ਕਾਲੇ ਕੀਤੇ ਜਹਾਨ ਤੇ ਕਿਉਂ ਪੈਦਾ, ਰੱਬਾ ਸਾਨੂੰ ਨੀ ਗੋਰੇ ਪਸੰਦ ਕਰਦੇ, ਜਾਂ ਤਾਂ ਸਾਨੂੰ ਵੀ ਰੱਜਵਾਂ ਰੂਪ ਦੇ ਦੇ, ਜਾਂ ਫਿਰ ਗੋਰਿਆਂ ਦਾ ਜੰਮਣਾ ਬੰਦ ਕਰ ਦੇ। ਇਹ ਮੈਂ ਮਤਲਬ ਸੁਣਾਇਆ ਗੁਰੂ ਜੀ ਨੂੰ, ਜਦੋਂ ਸੁਣਾਇਆ ਤਾਂ ਕਹਿੰਦਾ ਤੂੰ ਤਾਂ ਬਹੁਤ ਵਧੀਆ ਗਾਉਂਦਾ ਓਏ।
ਹਾਂ। <laughs>
ਗੁਰੂ ਜੀ ਦੇ ਰਿਆਜ਼ ਇੰਨੀ ਸੀ, ਉਹਨਾਂ ਤੋਂ ਬੋਲਿਆ ਨਹੀਂ ਸੀ ਜਾਂਦਾ ਉਸ ਸਮੇਂ।
ਤੁਸੀਂ ਦੱਸ ਰਹੇ ਸੀ, ਹਾਂ, ਹੌਲੀ ਹੌਲੀ।
ਹਾਂ, ਉਹ ਕਿਉਂਕਿ ਦਿਨ ਰਾਤ ਉਹਨਾਂ ਕੋਲ ਜਗਰਾਤਾ ਸੀਗੇ, ਹਾਂ ਪੰਜਾਬੀ ਪ੍ਰੋਗਰਾਮ ਸੀਗੇ ਵਿਆਹ ਸ਼ਾਦੀਆਂ ਦੇ, ਤੇ ਬੋਲਿਆ ਵੀ ਨਹੀਂ ਸੀ ਜਾ ਰਿਹਾ ਉਹਨਾਂ ਤੋਂ।
ਹੂੰ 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 ਹੂੰ।
ਤੂੰ ਤਾਂ ਬਹੁਤ ਵਧੀਆ ਗਾਉਂਦਾ ਇੱਦਾਂ ਮਤਲਬ।
ਹਾਂ ਹਾਂ ਹਾਂ
ਮੈਂ ਕਿਹਾ ਜੀ ਮੇਰੇ ਸਿਰ 'ਤੇ ਹੱਥ ਰੱਖਦਾ, ਪਰ ਮੇਰੇ ਕੋਲ ਸਮਾਂ ਨਹੀਂ, ਮੈਂ ਤੁਹਾਨੂੰ ਮਤਲਬ ਇੱਦਾਂ ਨਹੀਂ ਵੀ ਤੁਹਾਨੂੰ ਮੈਂ ਸਿਖਾ ਨਹੀਂ ਸਕਦਾ, ਕੋਈ ਸਮਾਂ ਹੀ ਹੈ ਨਹੀਂ ਜਦੋਂ, ਹੈ ਨਾ।
ਹਾਂ ਹਾਂ ਹਾਂ।
ਮੈਂ ਕਿਹਾ ਗੁਰੂ ਜੀ ਤੁਸੀਂ ਕਿਹੜਾ ਟੀਕਾ ਲਾਉਣਾ ਮੇਰੇ, ਹੈ ਨਾ, ਮੈਂ ਤਾਂ ਤੁਹਾਨੂੰ ਪਿਆਰ ਕਰਦਾ ਵੀ ਮੈਂ ਤੁਹਾਨੂੰ ਹੀ, ਮੈਂ ਰੋਣ ਲੱਗ ਗਿਆ ਉੱਥੇ ਬਹੁਤ, ਮੇਰੇ ਭਾਵੁਕ ਹੋ ਗਿਆ।
<laughs> ਹੂੰ
ਮੈਂ ਕਿਹਾ ਮੈਂ ਤਾਂ ਜਾਣਾ ਨਹੀਂ ਹੈ, ਮੇਰੇ ਤੇ ਸਿਰ 'ਤੇ ਹੱਥ ਰੱਖ।
ਹੂੰ
ਫਿਰ ਦੋਨੇ ਹੱਥ ਮੇਰੇ ਸਿਰ 'ਤੇ ਰੱਖੇ, ਬਸ ਉਹ ਬਰਕਤ ਹੁਣ ਤੱਕ ਆਈ ਜਾਂਦੀ।
ਹੂੰ। ਉਹ ਬਰਕਤ ਹੁਣ ਤੱਕ ਹੈ।
ਹਾਂਜੀ, ਮੇਰਾ ਦੂਜਾ ਰੱਬ ਨੇ ਮੇਰੇ ਗੁਰੂ ਜੀ ਜਨਾਬ ਸ੍ਰੀ sardool sikandar ਸਾਹਿਬ, ਜਿਨ੍ਹਾਂ ਦੇ ਨਾਮ ਦੇ ਨਾਲ ਮੈਨੂੰ ਮੇਰੇ ਘਰ ਦੇ ਬੱਚੇ ਪੜ੍ਹ ਰਹੇ, ਮੇਰੀ ਰੋਟੀ ਚੱਲਦੀ ਹੈ, ਬਸ ਉਹਨਾਂ ਦੇ ਸਿਰ ਤੋਂ।
ਹੂੰ। ਉਹ ਫੈਮਿਲੀ ਨੂੰ ਮਿਲਦੇ ਹੁੰਦੇ ਆ? ਨੂਰੀ ਮੈਮ ਨੂੰ?
ਹਾਂਜੀ, ਮੈਂ ਹਾਂਜੀ।